ਰਾਮ ਰਾਮ ਸਭੇ ਭਾਈਆਂ ਤੇ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਣੇ ਆ।
उम्मीद करते हैं आप सब अच्छे होंगे। कोशिश करा करेंगे आगे से हिंदी में व्लॉग बनाएं, क्योंकि हम
अच्छा, तो उम्मीद करते हैं कि आप सभी ठीक होंगे। आज जैसा कि आप देख रहे हैं ना, हम लोग तो ठीक नहीं हैं।
ਸਹੀ ਗੱਲ ਹੈ।
ਅਸੀਂ ਠੀਕ ਨਹੀਂ ਹੈਗੇ।
हमारी सेहत डाउन हो चुकी है काम कर करके।
हाँ जी।
आंखों के नीचे डार्क सर्कल आ गए हैं।
ਆਹੋ, ਆਹੋ।
सोने को मिलता नहीं इधर।
तो बाकी ऐसे ही ये कहना चाहूंगा कि यहाँ आने का गांड पंगा ना लें।
सही है।
वहीं कुछ करें।
नहीं
क्योंकि यहाँ पे तो पता ही है सारा कुछ।
ਬਸ।
ਬਸ ਏਦਾਂ ਹੱਥ 'ਚ ਕਰਾਂਡੀ ਹੋਣੀ ਆ, ਏਦਾਂ ਖੁੱਕ ਹੋਣੀ ਆ, ਪਲਾਸਟਰ ਚੱਕੀ ਜਾਓ।
ਬਸ। ਲੱਗੇ ਰਹੋ ਭੈਣ।
ਜਦੋਂ ਤੱਕ ਇਹ ਕੰਮ ਨਹੀਂ ਹੁੰਦਾ, ਉਦੋਂ ਤੱਕ ਮਿੱਟੀ ਚੱਕੀ ਜਾਓ। ਹਾਂ। ਬਸ ਰਬਿਸ਼ ਚੱਕੀ ਜਾਓ, ਬਸ ਗੰਦ ਮੰਦ ਚੱਕੀ ਜਾਓ, ਆਹੀ ਕੰਮ ਆ ਇੱਥੇ।
इसके बाद भी दिखाएंगे आप लोगों को रबिश जैसे।
ਫੱਕ ਲਾਈਫ ਆ ਇੱਥੇ ਦੀ, ਫੱਕ ਲਾਈਫ।
ਇਹ ਚੱਲ ਫਿਰ ਮਿਲਦੇ ਆ, ਵੀਡੀਓ ਦੇ ਵਿੱਚ ਬਣੇ ਰਹੋ, ਅੱਗੇ ਦਿਖਾਉਂਦੇ ਆ ਹੋਰ ਕੰਮਕਾਰ। ਹਾਂਜੀ, ਤੇ ਆਹ ਹੁੰਦੀ ਹੈ ਬੌਂਡਿੰਗ, ਜਿੱਦਾਂ ਲੱਗਾ ਦਿੱਤੇ ਕਰਨ, ਇਹਨੂੰ ਬੌਂਡਿੰਗ ਕਹਿੰਦੇ ਆ, ਤਾਂ ਪਲਾਸਟਰ ਕਹਿ ਸਕਦੇ ਆ। ਇਹ ਜਿੱਥੇ ਜਿੱਥੇ ਕੰਧਾਂ ਡੈਮੇਜ ਹੋਈਆਂ ਹੁੰਦੀਆਂ, ਯਾਨੀ ਪੁਰਾਣਾ ਪਲਾਸਟਰ ਲਾਹ ਕੇ ਇਹ ਉੱਥੇ ਕਰਨਾ ਪੈਂਦਾ। ਇਦੋਂ ਉੱਤੇ ਹੁੰਦੀ ਹੈ ਫਿਰ ਸਕਿਮ। ਆਹ ਸਿੱਖ ਲਓ, ਸਿੱਖ ਲਓ ਨਹੀਂ, ਦੇਖ ਲਓ ਕਿੱਦਾਂ ਕਰਦਾ ਪਲਾਸਟਰ। ਕਿੰਨਾ ਟਾਈਮ ਹੋ ਗਿਆ ਤੈਨੂੰ ਆਹ ਪਲਾਸਟਰ ਕਰਦੇ ਨੂੰ ਮਤਲਬ?
ਇਹ ਜੀ ਕੰਮ ਤੇ ਕਰਦੇ ਨੂੰ ਹੋ ਗਿਆ, ਸਾਲ ਹੋ ਗਿਆ ਕੰਮ ਕਰਦੇ ਨੂੰ।
ਅੱਛਾ।
ਤੇ ਬਸ ਹੁਣ ਮਾੜਾ ਮੋਟਾ ਕਰ ਲਈਦਾ।
ਹੁਣ ਬਣ ਗਿਆ ਮਿਸਤਰੀ ਫਿਰ?
ਨਹੀਂ, ਬਸ ਰੋਟੀ ਜੋਗਾ ਹੋ ਜਾਂਦਾ। ਕੰਮ ਕੁੰਮ ਤੇ ਆਉਂਦਾ ਨਹੀਂ ਕੁਛ।
ਸਹੀ ਗੱਲ ਹੈ, ਕੰਮ ਤਾਂ ਤੈਨੂੰ ਕੁਛ ਆਉਂਦਾ ਨਹੀਂ।
ਆਹੋ।
ਆਹ ਆ ਸਾਡੀ ਜਿਹੜੀ ਜੋਬ ਚੱਲਦੀ ਹੈ, ਜਿੱਦਾਂ ਤੁਹਾਨੂੰ ਮੈਂ ਦਿਖਾਉਣਾ ਇੱਥੇ ਕੀ ਕੀ ਚੱਲਦਾ ਕੰਮ। ਆਹ ਜਿੱਦਾਂ ਇੱਥੇ ਅਸੀਂ ਪਲਾਸਟਰ ਬੋਰਡ ਲਾਏ, ਜਿੱਦਾਂ ਆਹ ਛੱਤ ਨੂੰ, ਸਾਰੇ ਕੰਧਾਂ ਨੂੰ। ਕਿੱਦਾਂ? ਤੇਰੇ ਤੋਂ ਬਣਦਾ ਹੀ ਆ, ਤੈਨੂੰ ਵੀ ਲੈਣਾ ਬਾਅਦ ਵਿੱਚ। ਆਹ ਜਾਣੀ ਪਲਾਸਟਰ ਕੀਤਾ ਕੰਧਾਂ ਨੂੰ, ਇਹਦਾ ਰੂਫ ਨੂੰ ਪਲਾਸਟਰ ਹੋਇਆ, ਛੱਤ ਨੂੰ। ਆਹ ਸਾਰਾ ਪਲਾਸਟਰ ਦਾ ਕੰਮ ਚੱਲਦਾ। ਤੇ ਆਹ ਦਿੱਤੇ ਸਿੰਘ ਕਹਿੰਦਾ ਦੁਬਾਰਾ ਫੇਰ ਆਉਣਾ ਵਾ ਵੀਡੀਓ ਦੇ ਵਿੱਚ। ਦੱਸ, ਕੀ ਕਹਿਣਾ ਚਾਹੁੰਦਾ ਸੀ?
ਕਹਿਣਾ ਚਾਹੁੰਦਾ ਸੀ ਭਰਾਵਾ, ਇੰਡੀਆ ਨੂੰ, ਖਾਸ ਇੰਡੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ ਮੈਂ। ਮਾੜਾ ਮੋਟਾ ਉੱਥੇ ਕਰ ਲਿਓ ਮੇਰੇ ਭਰਾਵਾ।
ਇੱਥੇ ਨਾ ਆਇਓ, ਇੱਥੇ ਪਲਾਸਟਰ ਕਰਨਾ ਪੈਣਾ ਆ ਕੇ।
ਬਸ। ਮੈਂ ਕਦੇ ਕਾਂਡੀ ਨਹੀਂ ਵੇਖੀ ਸੀ, ਮੈਂ ਕਦੇ ਗੁਰਮਾਲੇ ਨਾ ਵੇਖੇ ਸੀਗੇ।
ਹਾਂ।
ਇੱਥੇ ਆ ਕੇ ਕਾਂਡੀ, ਗੁਰਮਾਲੇ, ਮਿੱਟੀ, ਇੱਥੇ ਤੇ ਕੁੱਤੀ ਰੋੜੀ ਹੋ ਗਈ। ਭਰਾਵੋ, ਉੱਥੇ ਕਰੋ ਜੋ ਕੁਝ ਕਰਨਾ ਹੋਵੇ। ਬਾਹਰਲੇ ਮੁਲਕਾਂ ਦੇ ਬਾਰੇ ਨਾ ਸੋਚਿਓ। ਮੈਂ ਇਹੀ ਕਹਿਣਾ ਚਾਹਾਂਗਾ।
ਇੱਥੇ ਆ ਕੇ ਕੋਈ ਰਾਜਾ ਨਹੀਂ ਬਣਦਾ।
ਬਸ, ਬਸ।
ਬਾਹਰ ਵੀ ਦਿਖਾਉਣਾ, ਇਸ ਤੋਂ ਬਾਅਦ ਸਾਡੇ ਨਾਲ ਕੀ ਕੁੱਤੇ ਖਾਣੀ ਹੋਣੀ ਆ।
सह लेंगे थोड़ा सा।
ਇਦੋਂ ਬਾਅਦ ਤੇ ਜਿਹੜੀਆਂ ਆਹ ਪਿੱਛੇ ਇੱਟਾਂ, ਅਸੀਂ ਇੱਟਾਂ ਪੱਟਣੀਆਂ ਉੱਥੇ ਤੱਕ, ਇੱਟਾਂ ਪੱਟ ਕੇ ਤੇ ਜਿੱਦਾਂ ਆਹ ਨਹੀਂ ਪੈਪ ਪਾਇਓ, ਆਹ ਪੈਪ ਪਾਉਣੇ ਏਦਾਂ ਉੱਥੇ ਤੱਕ। ਬਸ ਆਹੀ ਕੰਮ ਹੈ ਇੱਥੇ। ਕੋਈ ਕੁਰਸੀ ਤੇ ਨਹੀਂ ਬਹਿ ਜਾਣਾ ਆ ਕੇ ਤੁਸੀਂ।
ਤੇ ਆਹ ਸਾਡੀ ਜੋਬ ਚੱਲਦੀ ਹੈ ਜਿੱਦਾਂ। ਇਹੀ ਛੋਟਾ ਜਿਹਾ ਬਲੌਗ ਸੀ ਅੱਜ ਦਾ। ਜੇ ਵਧੀਆ ਲੱਗਿਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਚੰਗਾ ਜੀ, ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ।